ਕਿਉਂਕਿ ਇਹਨਾਂ ਦੀ ਜਿਹੜੀ Shri Guru Ravidass Sabha Dubai committee ਸਭਾ ਆ, ਉਹਦੇ ਇਹਨਾਂ ਨੇ ਮਤਲਬ ਚੇਅਰਮੈਨ ਹੀ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਨੂੰ ਬਣਾਇਆ, ਕਿਉਂਕਿ ਉਹ ਇਹਨਾਂ ਨੇ ਸਾਰਾ ਜਿਹੜਾ ਉਹ ਗੁਰੂ ਘਰ ਤਿਆਰ ਕਰਕੇ ਉਹ ਇਹਨਾਂ ਨੇ ਡੇਰਾ ਸੱਚਖੰਡ ਬੱਲਾਂ ਨੂੰ ਹੈਂਡਓਵਰ ਕਰ ਦੇਣਾ, ਉਹੀ ਚਲਾਉਣਗੇ। ਜਿੱਦਾਂ ਉਹਨਾਂ ਦੇ ਹੁਕਮ ਹੋਣਗੇ, ਉਸੇ ਤਰ੍ਹਾਂ ਇਹ ਕਮੇਟੀ ਉਸ ਗੁਰੂ ਘਰ ਨੂੰ ਚਲਾਊਗੀ। ਗੁੱਡੂ ਸਾਹਿਬ ਜੀ, ਧੰਨ ਗੁਰਦੇਵ ਜੀ। ਸਭ ਤੋਂ ਪਹਿਲਾਂ 22 ਨਿਊਜ਼ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਗੁਰਪੁਰਬ ਦੀ ਜਿਹੜੀ ਟ੍ਰੇਨ ਦਾ ਸਾਰੀ ਸੰਗਤ ਨੂੰ ਕਵਰੇਜ ਕੀਤਾ ਔਰ ਇਸ ਪੂਰੀ ਦੁਨੀਆ ਦੇ ਵਿੱਚ ਦਿਖਾਇਆ, ਤੇ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਹਾਂਜੀ, ਸੋ ਮੈਂ ਗੱਲ ਇਹ ਕਰਦਾ ਕਿ ਅਸੀਂ ਹੁਣ ਵਾਪਸ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਪ੍ਰਕਾਸ਼ ਦਿਹਾੜਾ ਮਨਾ ਕੇ ਸੰਗਤਾਂ ਵਾਪਸ ਜਲੰਧਰ ਨੂੰ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਨਾਲ ਅਸੀਂ ਵਾਪਸ ਜਾ ਰਹੇ ਹਾਂ। ਔਰ ਉੱਥੇ ਜੋ ਅਸੀਂ ਦੇਖਿਆ ਕਿ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਜੋ ਸਰਪ੍ਰਸਤੀ ਦੇ ਵਿੱਚ ਬਹੁਤ ਵੱਡਾ ਸਮਾਗਮ ਜਿਹੜਾ ਹਰ ਸਾਲ ਹੁੰਦਾ, Shri Guru Ravidass ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ, ਉਹਦੇ ਵਿੱਚ ਡੇਰਾ ਸੱਚਖੰਡ ਬੱਲਾਂ ਵੱਲੋਂ ਇਹ ਬਹੁਤ ਹੀ ਜ਼ਿਆਦਾ ਵਿਸ਼ੇਸ਼ ਉਪਰਾਲੇ ਸੰਗਤਾਂ ਦੀ ਸੁਵਿਧਾ ਵਾਸਤੇ ਕੀਤੇ ਜਾਂਦੇ ਆ। ਔਰ ਸਾਨੂੰ ਦੇਖਣ ਨੂੰ ਮਿਲਿਆ ਕਿ ਪ੍ਰਸ਼ਾਸਨ ਜਿਹੜਾ ਆ, ਪ੍ਰਸ਼ਾਸਨ ਦੀ ਬਹੁਤ ਹੀ ਜਿਹੜੀ ਆ ਕਮੀ ਮਹਿਸੂਸ ਹੋਈ ਆ। ਇੱਕ ਤਾਂ ਇਹ ਕਿ ਜਿਸ ਵੇਲੇ ਸਾਡੀ ਟ੍ਰੇਨ ਜਿਹੜੀ ਆ ਬਨਾਰਸ ਕੈਂਟ ਸਟੇਸ਼ਨ 'ਤੇ ਲੱਗੀ ਆ, ਉੱਥੇ ਜਦੋਂ ਪਹਿਲੇ ਹੀ ਹੁੰਦਾ ਸੀਗਾ ਤੇ 50-60 ਜਿਹੜੀਆਂ ਬੱਸਾਂ ਪਹਿਲੇ ਹੀ ਸਟੇਸ਼ਨ 'ਤੇ ਖੜ੍ਹੀਆਂ ਹੁੰਦੀਆਂ ਸੀ ਤੇ ਸੰਗਤਾਂ ਨੂੰ ਕੋਈ ਵੀ ਮੁਸ਼ਕਲ ਨਹੀਂ ਸੀ ਆਉਂਦੀ। ਇਸ ਵਾਰ ਇੱਦਾਂ ਹੋਇਆ ਕਿ 10 ਕੁ ਬੱਸਾਂ ਜਿਹੜੀਆਂ ਸੀਗੀਆਂ ਉਹ ਆਈਆਂ, ਬਾਕੀ ਬੱਸਾਂ ਸਾਨੂੰ ਟਰਸਟ ਤੋਂ ਇਹ ਪਤਾ ਲੱਗਾ ਕਿ ਉਹਨਾਂ ਨੇ 35-40 ਦੇ ਲਗਭਗ ਜਿਹੜੀਆਂ ਬੱਸਾਂ ਆ ਉਹ ਕੀਤੀਆਂ ਸੀਗੀਆਂ। ਬਾਕੀ ਬੱਸਾਂ ਇੱਕ ਤਾਂ ਉੱਥੇ ਇਹ ਸਾਨੂੰ ਪਤਾ ਲੱਗਿਆ, ਸੁਣਨ ਦੇ ਵਿੱਚ ਆਇਆ ਕਿ ਟਰੈਫਿਕ ਦੇ ਵਿੱਚ ਫਸ ਗਈਆਂ। ਟਰੈਫਿਕ ਦੇ ਵਿੱਚ ਕਿਉਂ ਫਸੀਆਂ? ਇਹ ਤਾਂ ਪ੍ਰਸ਼ਾਸਨ ਨੂੰ ਪਹਿਲੇ ਹੀ ਰੋਡ ਮੈਪ ਤਿਆਰ ਕਰਨਾ ਚਾਹੀਦਾ ਸੀ। ਧਰਮ ਸਾਰੇ ਹੀ ਚੰਗੇ ਨੇ, ਲੇਕਿਨ ਰਵਿਦਾਸੀਆ ਧਰਮ ਦਾ ਕਿਉਂ ਨਹੀਂ ਖਿਆਲ ਰੱਖਿਆ ਜਾਂਦਾ? ਜਦੋਂ ਸਾਡੇ ਰਹਿਬਰਾਂ ਦਾ ਪ੍ਰਕਾਸ਼ ਦਿਹਾੜਾ ਹੁੰਦਾ ਹੈ, ਉਸ ਵਕਤ ਕਿਉਂ ਇਸ ਤਰ੍ਹਾਂ ਹੁੰਦੀ ਆ? ਹੁਣ ਤੁਸੀਂ ਦੇਖੋ, ਡੇਰੇ ਦੇ ਆਸ-ਪਾਸ ਜਿੰਨੇ ਵੀ ਰੋਡ ਸੀ, ਚਲੋ ਡਿਵੈਲਪਮੈਂਟ ਹੋਈ ਆ, ਪਰ ਲੇਕਿਨ ਇਸ ਵਾਰ ਤੇ ਪੈਚ ਵਰਕ ਵੀ ਨਹੀਂ ਹੋਇਆ, ਰੋਡਾਂ ਦਾ ਪੈਚ ਵਰਕ ਵੀ ਨਹੀਂ ਹੋਇਆ। ਔਰ ਸੰਗਤਾਂ ਨੂੰ ਡੇਰਾ ਸੱਚਖੰਡ ਬੱਲਾਂ ਵੱਲੋਂ ਕੋਈ ਮੁਸ਼ਕਲ ਨਹੀਂ ਆਈ। ਲੰਗਰ ਦੀ ਵਿਵਸਥਾ ਬਹੁਤ ਵਧੀਆ ਸੀ, ਰਹਿਣ ਸਹਿਣ ਦੀ ਵਿਵਸਥਾ ਬਹੁਤ ਵਧੀਆ ਸੀ। ਔਰ ਜਿਹੜੇ ਡੇਰੇ ਦੇ ਹਜ਼ਾਰਾਂ ਦੀ ਗਿਣਤੀ ਵਿੱਚ ਡੇਰਾ ਸੱਚਖੰਡ ਬੱਲਾਂ ਤੋਂ ਸੇਵਾਦਾਰ ਜਾਂਦੇ ਨੇ, ਉਹ ਮੋਰਚਾ ਸੰਭਾਲਦੇ ਨੇ। ਪ੍ਰਸ਼ਾਸਨ ਤੋਂ ਜ਼ਿਆਦਾ ਮੋਰਚਾ ਡੇਰਾ ਸੱਚਖੰਡ ਬੱਲਾਂ ਦੇ ਜਿਹੜੇ ਸੇਵਾਦਾਰ ਆ, ਉਹ ਆਪਣੀ ਯੂਨੀਫਾਰਮ ਦੇ ਨਾਲ ਹੁੰਦੇ, ਤੁਸੀਂ ਦੇਖਦੇ ਆ, ਉਹ ਮੋਰਚਾ ਸੰਭਾਲਦੇ ਨੇ। ਔਰ ਮੈਂ ਸਰਕਾਰ ਨੂੰ ਇਹ ਬੇਨਤੀ ਕਰਦਾ ਹਾਂ ਕਿ ਪੂਰੀ ਇੰਡੀਆ ਦੇ ਵਿੱਚੋਂ ਜਿਹੜੀਆਂ ਆ ਉਹ ਟ੍ਰੇਨਾਂ ਜਿਹੜੀਆਂ ਆ, ਕਾਸ਼ੀ ਬਨਾਰਸ ਵਾਸਤੇ ਸਪੈਸ਼ਲ ਟ੍ਰੇਨਾਂ ਲਾਉਣੀਆਂ ਚਾਹੀਦੀਆਂ। ਬੇਸ਼ੱਕ ਕੋਈ ਵੀ ਸਮਾਗਮ ਆ ਜਾਵੇ, ਅਸੀਂ ਕਹਿੰਦੇ ਹਾਂ ਕੁੰਭ ਦੇ ਮੇਲੇ 'ਤੇ ਵੀ ਟ੍ਰੇਨਾਂ ਲੱਗਣੀਆਂ ਚਾਹੀਦੀਆਂ।
ਜੇ ਕੁੰਭ ਦੇ ਮੇਲੇ ਤੇ ਟ੍ਰੇਨਾਂ ਲੱਗਣੀਆਂ ਚਾਹੀਦੀਆਂ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਤੇ ਕਿਉਂ ਟ੍ਰੇਨਾਂ ਜਿਹੜੀਆਂ ਬੰਦ ਹੋਣੀਆਂ ਚਾਹੀਦੀਆਂ? ਇੱਕ ਸਪੈਸ਼ਲ ਟ੍ਰੇਨ ਆਉਂਦੀ, ਬਾਕੀ ਜਿਹੜੀਆਂ ਰੂਟੀਨ ਦੇ ਵਿੱਚ ਬੇਗਮਪੁਰਾ ਐਕਸਪ੍ਰੈਸ ਜਾਂ ਕੋਈ ਜੰਮੂ ਤਵੀ ਆਉਂਦੀ, ਉਹ ਟ੍ਰੇਨਾਂ ਆਉਂਦੀਆਂ। ਹਰ ਇੱਕ ਜਿਹੜਾ ਆ, ਉਹ ਆਪਣੇ ਗੁਰੂ ਮਹਾਰਾਜ ਨੂੰ ਸਜਦਾ ਕਰਨ ਵਾਸਤੇ ਉਹ ਆਉਣਾ ਚਾਹੁੰਦਾ ਆ, ਪਰ ਆਉਣ ਕਿੱਦਾਂ? ਨਾ ਤੇ ਟ੍ਰੇਨਾਂ ਦੇ ਵਿੱਚ ਟਿਕਟਾਂ ਮਿਲਦੀਆਂ ਆ, ਕੋਈ ਉਹਨਾਂ ਦੇ ਜਿਹੜੀਆਂ ਕਨਫਰਮ ਸੀਟਾਂ ਨਹੀਂ ਹੁੰਦੀਆਂ ਹੈਗੀਆਂ। ਹੁਣ ਸਾਨੂੰ ਇਹ ਪਤਾ ਲੱਗਾ ਕਿ ਟ੍ਰੇਨਾਂ ਵਿੱਚੋਂ ਕੈਂਸਲ ਕਰ ਦਿੱਤੀਆਂ, ਹੁਣ ਉਹ ਵਾਪਸ ਕਿੱਦਾਂ ਆਉਣਗੇ? ਪਰ ਇਹ ਮਹਾਰਾਜ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਹਾਨੂੰ ਕੋਈ ਫਿਕਰ ਕਰਨੇ ਦੀ ਲੋੜ ਨਹੀਂ, ਅਸੀਂ ਸਾਰਾ ਪ੍ਰਬੰਧ ਆਪਣੇ ਖਰਚੇ 'ਤੇ ਅਸੀਂ ਤੁਹਾਨੂੰ ਭੇਜਾਂਗੇ। ਮੈਂ Shri Guru Ravidass ਸਭਾ ਦੁਬਈ ਦਾ, ਮੈਨੂੰ ਤੁਸੀਂ ਪ੍ਰਧਾਨ ਕਹਿ ਦਿੰਦੇ, ਮੈਂ ਸੇਵਾਦਾਰ ਹਾਂ, ਕਿਉਂਕਿ Shri Guru Ravidass ਸਭਾ ਦੁਬਈ ਇਹ ਬਹੁਤ ਹੀ ਵੱਡੇ ਰਵਿਦਾਸੀਆ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਕਰ ਰਹੇ ਨੇ। ਔਰ ਜੋ ਵੀ ਦੁਬਈ ਦੇ ਵਿੱਚ ਇਹਨਾਂ ਦਾ ਫੰਡ ਇਕੱਠਾ ਹੁੰਦਾ ਆ, ਉਸ ਫੰਡ ਦੇ ਵਿੱਚੋਂ ਆਪਣੇ ਰਵਿਦਾਸੀਆ ਸਮਾਜ ਵਾਸਤੇ, ਰਵਿਦਾਸੀਆ ਸਮਾਜ ਵਾਸਤੇ ਨਹੀਂ, ਜਿਹੜਾ ਲੋੜਵੰਦ ਪਰਿਵਾਰ ਆ, ਉਹਨਾਂ ਦੇ ਚਾਹੇ ਬੱਚੇ ਉਹ ਪੜ੍ਹਾਈ ਵਾਸਤੇ ਹੋਣ, ਚਾਹੇ ਸਾਡੇ ਗੁਰੂ ਘਰਾਂ ਦੀ ਕੋਈ ਹਾਲਤ ਮਾੜੀ ਹੋਵੇ, ਉੱਥੇ ਪੈਸਾ ਖਰਚਣਾ ਹੋਵੇ, ਉਹ ਜਿਹੜਾ ਸਾਰਾ ਕੁਛ ਆ, ਇਹ ਪੰਜਾਬ ਦੇ ਵਿੱਚ ਜਿਹੜੀ ਸਾਡੀ ਇੱਧਰਲੀ ਪੰਜਾਬ ਦੀ ਟੀਮ ਆ, ਜਿਹਦਾ ਮੈਂ ਸੇਵਾਦਾਰ ਹਾਂ, ਉਹਦੇ ਵਿੱਚ ਅਸੀਂ ਉਹ ਸਾਰਾ ਜਿੱਥੇ ਜਿੱਥੇ ਲੋੜ ਹੈਗੀ ਆ, ਉੱਥੇ ਅਸੀਂ ਪਹੁੰਚਦੇ ਹਾਂ, ਜਿੱਦਾਂ ਜਿੱਦਾਂ ਇਹਨਾਂ ਦੇ ਉੱਧਰੋਂ ਹੁਕਮ ਹੁੰਦੇ ਆ। ਔਰ ਦੂਸਰੀ ਗੱਲ ਇਹ ਆ ਕਿ ਮੈਨੂੰ ਦੋ ਵਾਰੀ ਦੁਬਈ ਜਾਣ ਦਾ ਮੌਕਾ ਮਿਲਿਆ। ਮੈਂ ਭਾਜੀ ਰਾਮਪਾਲ ਜੀ ਪ੍ਰਧਾਨ ਸਾਹਿਬ, ਉਹਨਾਂ ਦੇ ਘਰੇ ਅਸੀਂ ਰਹੇ ਹਾਂ ਮਹਾਰਾਜ ਜੀ ਦੇ ਨਾਲ। ਔਰ ਇਹਨਾਂ ਨੇ ਬਹੁਤ ਵੱਡਾ ਜਿਹੜਾ ਉਪਰਾਲਾ ਦੁਬਈ ਦੇ ਵਿੱਚ ਕੀਤਾ ਹੈ, Shri Guru Ravidass ਸਭਾ ਦੁਬਈ ਨੇ, ਜਿਹੜੀ ਇਹਨਾਂ ਨੇ ਉੱਥੇ ਗੁਰੂ ਘਰ ਵਾਸਤੇ ਜਗ੍ਹਾ ਖਰੀਦੀ ਆ। ਔਰ ਜਗ੍ਹਾ ਖਰੀਦਣ ਤੋਂ ਬਾਅਦ ਵਿੱਚ ਹੁਣ ਇਹਨਾਂ ਦੇ ਕਹਿਣ ਦੇ ਮੁਤਾਬਕ ਦੱਸਦੇ ਨੇ ਕਿ ਸਾਨੂੰ 26 ਦੇ ਵਿੱਚ ਉਹਦਾ ਜਿਹੜਾ ਆ, ਉਹ ਸਾਨੂੰ ਪਲਾਟ ਜਿਹੜਾ ਆ, ਉਹ ਸਾਨੂੰ ਹੈਂਡਓਵਰ ਕਰ ਦੇਣਾ। ਉਹਦੀ ਪਰਮਿਸ਼ਨ ਲੈ ਕੇ ਇਹਨਾਂ ਨੇ ਗੁਰੂ ਘਰ ਜਿਹੜਾ ਆ, ਜੋ ਕਿ ਇੱਕ ਮੁਸਲਿਮ ਕੰਟਰੀ ਦੇ ਵਿੱਚ Shri Guru Ravidas ਮਹਾਰਾਜ ਜੀ ਦੇ ਨਾਮ 'ਤੇ ਗੁਰੂ ਘਰ ਬਣਨਾ ਇੱਕ ਬਹੁਤ ਵੱਡੀ ਉਪਲਬਧੀ ਆ ਇਹਨਾਂ ਵਾਸਤੇ ਔਰ ਇਤਿਹਾਸ ਰਚਿਆ ਜਾਣਾ। ਉਹਦਾ ਨੀਂਹ ਪੱਥਰ ਡੇਰਾ ਸੱਚਖੰਡ ਬੱਲਾਂ ਦੇ ਮਹਾਨ ਮਹਾਂਪੁਰਸ਼ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਜਾਣਗੇ, ਕਿਉਂਕਿ ਇਹਨਾਂ ਦੀ ਜਿਹੜੀ Shri Guru Ravidass ਸਭਾ ਦੁਬਈ ਕਮੇਟੀ ਸਭਾ ਆ, ਉਹਦੇ ਇਹਨਾਂ ਨੇ ਮਤਲਬ ਚੇਅਰਮੈਨ ਹੀ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਨੂੰ ਬਣਾਇਆ, ਕਿਉਂਕਿ ਉਹ ਇਹਨਾਂ ਨੇ ਸਾਰਾ ਜਿਹੜਾ ਉਹ ਗੁਰੂ ਘਰ ਤਿਆਰ ਕਰਕੇ ਉਹ ਇਹਨਾਂ ਨੇ ਡੇਰਾ ਸੱਚਖੰਡ ਬੱਲਾਂ ਨੂੰ ਹੈਂਡਓਵਰ ਕਰ ਦੇਣਾ। ਉਹੀ ਚਲਾਉਣਗੇ, ਜਿੱਦਾਂ ਉਹਨਾਂ ਦੇ ਹੁਕਮ ਹੋਣਗੇ, ਉਸੇ ਤਰ੍ਹਾਂ ਇਹ ਕਮੇਟੀ ਉਸ ਗੁਰੂ ਘਰ ਨੂੰ ਚਲਾਊਗੀ। ਔਰ ਜੋ ਵੀ ਇੱਧਰ ਸਾਡੇ ਸਮਾਜ ਵਾਸਤੇ ਕੋਈ ਲੋੜ, ਜਿੱਥੇ ਲੋੜਵੰਦ ਸਾਡੇ ਬੱਚੇ ਆ ਜਾਂ ਸਾਡੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਆ, ਜਾਂ ਮਤਲਬ ਮੈਂ ਇੱਥੋਂ ਤੱਕ ਵੀ ਇਹਨਾਂ ਦੇ ਜਿਹੜੀ ਸੇਵਾ ਭੇਜੀਆਂ ਆ, ਅਗਰ ਕੋਈ ਸਾਡੇ ਸਮਾਜ ਦਾ ਹੀ ਨਹੀਂ, ਕੋਈ ਹੋਰ ਵੀ ਜੇ ਕੋਈ ਉੱਧਰ ਮਿਸ ਹੈਪਨ ਹੋ ਜਾਂਦਾ ਆ, ਉਹਨਾਂ ਦੀ ਹੈਲਪ ਵੀ ਇਹ ਕਰਦੇ ਆ।
ਉਹ ਫਿਰ ਅਸੀਂ ਹੈਲਪ ਜਿਹੜੀ ਆ ਅਸੀਂ ਉੱਥੇ ਪਹੁੰਚਾ ਕੇ ਆਉਂਦੇ ਹਾਂ। ਔਰ ਅਸੀਂ ਹੋਰ ਵੀ ਇਹਨਾਂ ਦੇ ਨਾਲ ਸਲਾਹ ਕਰਕੇ ਜਿਹੜੇ ਹੋਰ ਵੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਦੇ ਪ੍ਰਚਾਰ ਔਰ ਰਵਿਦਾਸੀਆ ਧਰਮ ਦੇ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਹੋਰ ਵੀ ਇਹਨਾਂ ਦੇ ਨਾਲ ਮੀਟਿੰਗ ਕਰਕੇ ਉਹਦੇ ਵੱਡੇ ਉਪਰਾਲੇ ਕੀਤੇ ਜਾਣਗੇ, ਤਾਂ ਕਿ ਰਵਿਦਾਸੀਆ ਧਰਮ ਦਾ ਜਿਹੜਾ ਆ ਉਹ ਅਸੀਂ ਬਹੁਤ ਹੀ ਵੱਡੇ ਪੱਧਰ 'ਤੇ ਅਸੀਂ ਉਹਦਾ ਪ੍ਰਚਾਰ ਕਰ ਸਕੀਏ।